ਨਹੀਂ, ਆ ਤਾਂ ਤੂੰ ਕਿਹਾ।
ਹਾਂ, ਕਿਹਨਾਂ ਨੂੰ?
ਇਹ ਮੈਨੂੰ ਵੀ ਕਿਹਾ।
ਹਾਂ।
ਆਏ ਤੇ ਐਂ ਕਿਹਾ ਤੈਂ।
ਹਾਂ, ਇਹਨਾਂ ਨੂੰ ਕਿਹਾ, ਇਹ ਕਹਿੰਦੇ ਜਿਹੜੇ ਲੈਣੇ ਆ।
ਮੈਨੂੰ ਵੀ ਕਿਹਾ। ਨਹੀਂ ਨਹੀਂ, ਤੂੰ ਮੈਨੂੰ ਐਂ ਕਹਿ ਵੀ ਐਂ ਹੋਣੀ
ਤੁਹਾਡੇ ਕੋਲ ਤਾਂ ਡੇਢ ਮੰਗਿਆ ਸੀ। ਚੱਲ ਜੇ ਐਂ ਕਿਹਾ ਤਾਂ ਜਾਂ ਐਂ ਥਣ ਲਾ ਲਓ।
ਆ, ਫੇਰ ਉਹੀ ਗੱਲ ਹੋ ਗਈ, ਜਾਣੀ ਇਹ ਉਹ ਹੋ ਗਏ, ਮੈਂ ਮਾੜਾ ਹੋ ਗਿਆ।
ਨਹੀਂ ਨਹੀਂ, ਫਿਰ ਤੁਹਾਨੂੰ ਆਪਾਂ
ਨਹੀਂ ਨਹੀਂ, ਦੇਖ ਪੁੱਤ, ਗੱਲ ਇਹ ਆ, ਰਾਹ ਮੈਨੂੰ ਦੇ ਤੋਂ ਚੱਲਣਾ, ਇਹਨਾਂ ਨੂੰ ਦੇ ਤੋਂ ਨਹੀਂ।
ਕੀ ਕਹਿੰਦੇ ਤੁਸੀਂ, ਕੀ ਕਹਿੰਦੇ?
ਤੂੰ ਕਹਿ ਵੀ ਆਏ, ਤੂੰ ਕਹਿ ਮੰਗੇ ਆਏ ਲੈ ਜਾ।
ਤੁਹਾਡਾ ਵੀ ਪਤਾ ਨਾ ਲੱਗੇ ਵੀ ਬਾਬਾ ਜਾਇਜ਼ ਕਿਹਾ, ਇਹਦੇ 2-3 ਘਰ ਰੁਪਈਏ ਲਾਈ ਜਾਂਦੇ ਆ ਮੈਂ ਦੇ।
ਇੱਕੋ ਹੀ ਗੱਲ ਕਹਿ ਦੇ, ਇੱਕੋ ਹੀ ਗੱਲ ਕਹਿ ਦੇ ਵੀ ਆਏ ਲੈ ਜਾ ਬਸ।
ਹਾਂ।
ਹਾਂ।
ਹੈਂ?
ਹਾਂ ਹਾਂ,
ਪਰ ਐਂ ਹੀ ਥਣ ਦਿਖਾਉਣੇ ਇਹਦੇ।
ਸਮਝਿਆ ਨਹੀਂ?
ਆ ਤਾਂ ਹੈ।
ਹਾਏ,
ਐਂ ਹੀ।
ਕੋਈ ਗੱਲ ਕਹਿ ਦੇ।
ਕਹਿ ਦੀ ਕੋਈ ਗੱਲ ਨਹੀਂ।
ਕਾਹ ਦਿਨਾਂ ਦੀ ਕੱਚੀ ਆ?
ਕੱਚੀ ਅਜੇ ਲਊਗੀ 8-10 ਦਿਨ।
ਜੇ ਤਾਂ ਇਹਨਾਂ ਦੇ ਕਹਿਣ ਤੇ ਲੈਵਾਂ, ਜਿਵੇਂ ਤੂੰ ਇਹਨਾਂ ਨੂੰ 1.30 ਕਿਹਾ, ਮੈਨੂੰ ਕਹਿੰਦੇ 90 ਦੀ ਲੈ ਲੈ ਜਾ ਕੇ, ਇਹਨਾਂ ਦੇ ਕਹਿਣ ਤੇ ਲਵਾਂ, ਉਹਦਾ ਨਹੀਂ ਗੱਲ ਦਾ ਸਵਾਦ।
10 ਦਿਨ ਲੈ ਜੂ। ਹਾਂ, ਠੀਕ ਹੈ। ਠੀਕ ਹੈ, ਠੀਕ ਹੈ।
ਜੇ ਮੈਂ ਲੈਣਾ ਮੈਂ ਇਸ ਨੂੰ
ਹੂੰ। ਇਹ ਪੰਜ ਉੱਪਰ ਦਾ ਆਪ ਹੀ ਕਹੀ ਜਾਂਦੇ ਆ ਇਹ।
ਕਹਿੰਦਾ ਕਹਿ ਕੇ ਗਏ ਹੋ ਤੁਸੀਂ ਪੰਜ ਉੱਪਰ, ਫਿਰ ਮੈਨੂੰ 90 ਨੂੰ ਕਾਸ ਨੂੰ ਕਿਹਾ?
ਪੰਜ ਉੱਪਰ ਗਏ ਨੇ, 10 ਉੱਪਰ ਵੀ ਕਹਤਾ ਮੈਨੂੰ।
ਤੂੰ ਕਿਹਾ? ਜੇ ਤੈਨੂੰ ਪੰਜ ਉੱਪਰ ਕਹਿੰਦੇ ਆ, ਸੁਣ, ਜੇ ਤੈਨੂੰ ਪੰਜ ਉੱਪਰ ਕਹਿੰਦੇ ਫਿਰ ਆਏ ਦੇ।
10 ਉੱਪਰ ਵੀ ਕਹਤਾ। ਹਾਂ, 10 ਉੱਪਰ ਹੀ ਕਹਤਾ, ਪੁੱਛ।
10 ਉੱਪਰ ਕਿਹਾ ਤੁਸੀਂ, ਫਿਰ ਲਓ ਮੈਂ ਇਸ।
ਪੁੱਛੋ ਜੇ ਨਹੀਂ ਕਹਤਾ।
छोड़ पागल।
ਤੂੰ ਨਾ ਕਿ ਗੱਲਾਂ ਵੱਧ ਕਰਦਾ।
ਨਹੀਂ, ਪੁੱਛੋ ਜੇ 10 ਉੱਤੇ ਨਹੀਂ ਕਹਤਾ।
ਸਾਲਾ ਹਰਾਮ ਜ਼ਿਆਦਾ ਵੱਡਾ ਵਪਾਰੀ।
ਮੈਂ ਤਾਂ ਹੀ ਰਾਹ ਦਿੱਤਾ ਇਹਨਾਂ ਨੂੰ। ਕਹਿੰਦੇ 10 ਦੀ ਲੈ ਜਾਂਦੇ, ਮੈਂ 30 ਦੀ ਲੈ ਜਾ।
भैया, हम ले ही ना रहे, मैं ना हूँ।
ਨਹੀਂ ਚੱਲ ਨਾ ਲੈ, ਮੈਂ ਤੇਰੇ ਤੇ।
ਮੈਨੂੰ ਗੱਲ ਕੀ ਕਰਦਾ, ਉੱਥੇ ਗੱਲਾਂ ਕੀ ਕਰਦਾ ਹੋਵੇ ਤਾਂ।
ਪੁੱਛ ਲਓ ਜੇ ਕਿੰਨੇ ਜਣੇ ਆਏ।
ਉਹ ਬਾਪਾ ਮੈਂ ਉਹਨੂੰ ਖੈਰ ਕੇ ਯਾਰ, ਉਹ ਸਾਲਾ ਲੱਗਦਾ
ਵੀ ਤਾਂ ਹੀ ਕਹਿੰਦਾ ਵੀ 10 ਦੀ
बोलता यार ये।
ਐਂ ਦਾ ਲੌੜਾ ਸਾਲਾ।
ਔਰ 15।
ਕਿਵੇਂ ਕਰਾਂ ਯਾਰ, ਦੱਸ।
25 ਦੇ ਥਣ ਦਿਖਾਉਣੇ ਆ ਬਾਬਾ, 10 15 ਕਈ ਘਰ ਲਾਉਂਦੇ ਆ, ਸ਼ਾਇਦ ਕੇ ਵੀ ਲਾਉਂਦੇ ਆ 15। 30 ਦੀ ਉਹਨਾਂ ਨੂੰ ਕਿਹਾ, ਤੇਰੀ ਕਦਰ ਕਰੀਏ, ਤੈਨੂੰ 25 ਦੀ ਕਹਿਤੀ।
ਜੇ ਤੂੰ 15 ਦੀ ਕਹਿੰਦਾ ਨਾ, ਜਾਂ 15 ਦੀ ਵੀ ਦਿੰਦਾ।
ਹਾਂ,
ਇੱਧਰ ਸੁਣ, ਇੱਧਰ ਸੁਣ, ਜੇ ਤੂੰ ਮੈਨੂੰ ਕੱਚੀ ਆ, ਮੈਂ ਉਹ ਗੱਲ ਸੁਣ ਲਾ, ਕੱਚੀ ਆ, ਟਕਿਆ ਢੋਲ ਆ, ਜੇ ਤੈਨੂੰ ਹੋਰ ਉਹ ਕਰਦੇ ਆ, ਮੈਂ ਤੇਰੇ ਨਾਲ ਰਾਜੀ ਆ, ਪਰ ਮੈਂ ਤੇਰੇ ਇਸ ਦਬਦਬੇ ਚ ਹੁਣ ਮੈਂ ਇਹਨਾਂ ਦੇ ਉੱਤੋਂ ਨਹੀਂ ਆ।
ਹੂੰ। ਕੱਚੀ ਕਰਕੇ ਮੈਂ ਦਿੰਦਾ। ਹਾਂ ਹਾਂ,
ਚੁੱਪ ਕਰਕੇ ਮੱਥੇ ਲਾ ਲਾ। ਅੱਜ ਉਹ ਸੁਣ, ਅੱਜ ਮੇਰੀ ਮੰਨੇਗਾ, ਗਾਂ ਨੂੰ ਤੂੰ ਕਹੇਗਾ ਵੀ ਹਾਂ ਮੰਗਿਆ ਠੀਕ ਹੈ।
ਮੇਰੀ ਗੱਲ ਤਾਂ ਸੁਣ ਲੈ। ਹਾਂ, ਹੂੰ। ਮੇਰੀ ਗੱਲ ਤਾਂ ਸੁਣ ਲੈ,
ਖਿੱਚੋ ਥਣ ਵੀ, ਖਿਚਾ ਸ਼ੌਂਕੀ ਥਣ,
बीड़ी का फलान पी लो।
ਮੇਰੀ ਗੱਲ ਸੁਣ।
ਖਿੱਚ ਥਣ
ਨਹੀਂ, ਥਣ ਤਾਂ ਦਿਖਾ ਦੂੰ, ਇੱਕ ਮਿੰਟ, ਕੋਈ ਗੱਲ ਨਹੀਂ।
ਬੋਲ ਨਾ ਹੁਣ ਤੂੰ ਇੱਥੇ ਖੜ, ਪਹਿਲਾਂ ਉਰੇ ਖੜ ਜਾ ਪਹਿਲਾਂ।
ਨਹੀਂ ਨਹੀਂ ਹੋਣੀ, ਨਹੀਂ ਹੋਣੀ, ਖੜ ਜੂ, ਕੋਈ ਗੱਲ ਨਹੀਂ, ਖੜ ਜੂ। ਪਹਿਲਾਂ ਮੇਰੇ ਨਾਲ ਫਾਈਨਲ ਕਰ ਲੈ ਪਹਿਲਾਂ।
ਇਹ ਗੱਲ ਨਾ ਕਹਿ, ਖਿੱਚ ਥਣ ਉਹਦੇ,
ਨਹੀਂ, ਇੱਕ ਮਿੰਟ ਅਰੇ ਹੋਰ ਤਾਂ ਯਾਰ।
ਛੱਡ ਦੇ,
ਨਹੀਂ ਬਾਬਾ, ਨਹੀਂ, ਫਰਕ ਵਾਲਾ ਹੋਇਆ ਨਾ।
ਉਹ ਛੱਡ ਦੇ ਯਾਰ, ਇੱਧਰ ਆ ਜਾ, ਇੱਧਰ ਆ ਜਾ।
ਨਹੀਂ ਬਾਬਾ ਮੰਗੇ, ਬਾਹਲਾ ਵੱਟਾ, ਬਾਹਲਾ ਵੱਟਾ ਪਿਆ।
ਮੰਨ ਲਾ ਗੱਲ ਨੂੰ,
ਮੰਨ ਲਿਆ ਮੈਂ, ਤੜਕੇ ਤੇ ਦੇ ਦਿੰਦਾ ਯਾਰ, ਕਸਮ ਲੱਗੇ ਤੇਰੇ ਕੋਲ ਝੂਠ ਨਹੀਂ ਮਾਰੀ, ਦਿਲ ਦੀ ਗੱਲ ਦੱਸੀ ਹੈ ਤੇਰੇ ਕੋਲੇ।
ਛੱਡ।
ਡੈਂਗੇ ਤੋਂ ਘੱਟ ਰਾਹ ਨਹੀਂ ਦਿੱਤਾ।
ਪਹਿਲਾਂ ਸੁਣ, ਇੱਥੇ ਹੋ ਕੇ ਖੜ, ਇੱਥੇ ਮੇਰੇ ਵਾਲਾ ਦੋ ਬਾਹਰ ਆ।
ਹਾਂ, ਲੋ ਖੜ ਗਿਆ, ਖੜ ਗਿਆ। ਉਹ ਬਾਬਾ ਯਾਰ, ਹਜ਼ਾਰ ਦੋ ਯਾਰ ਪਿੱਛੇ ਮੋੜੂ।
ਉਹ ਇੱਥੇ ਖੜ ਜਾ ਹੁਣ, ਇੱਥੇ ਖੜ ਜਾ, ਮਾਰ ਡੰਡਾ ਵੇ।
ਨਹੀਂ ਨਹੀਂ ਹੋਣੀ, ਨਾ ਖਿੱਚੀ। ਨਹੀਂ, ਹਜ਼ਾਰ ਦੋ 15 ਉਹ ਨਾ ਖਿੱਚੀ ਬਾਬੇ ਯਾਰ। ਨਹੀਂ, ਹਜ਼ਾਰ ਬਾਬਾ, ਥਣ ਪਾਸ ਕਰ ਲੈ, ਮੈਂ ਨਹੀਂ ਹੋਣੀ।
ਬੋਲ ਨਾ ਹੁਣ, ਬੋਲੀ ਨਾ ਹੁਣ, ਨਾ ਨਾ
ਨਹੀਂ ਨਹੀਂ ਹੋਣੀ, ਮੈਂ ਤੈਨੂੰ ਦੱਸ ਪਾਸ ਕਰ ਲੈ, ਮੈਂ ਨਹੀਂ ਹੋਣੀ।
ਮੈਂ ਆਵੇ ਬੈਠੇ ਹਾਜੀ ਜੀ।
ਤੇਰੀ ਕਸਮ 30 ਤੋਂ ਘੱਟ ਰਾਹ ਨਹੀਂ ਦਿੱਤਾ, ਤੜਕੇ ਦੇ 10 ਕਰ ਰੁਪਏ ਲਾਈ ਜਾਂਦੇ ਆ। ਮੈਂ ਦੇ ਪਾਸ ਕਰ ਲੈ ਬਾਬਾ, ਮੈਂ ਨਹੀਂ ਹੋਣੀ ਇਹਦੀ।
ਦੇਖ, ਤੂੰ ਜੇ ਗੱਲਾਂ ਕਰਨੀਆਂ ਉਹਨਾਂ 'ਚ ਕੋਈ ਫਾਇਦਾ ਨਹੀਂ।
ਨਹੀਂ ਨਹੀਂ, ਗਲਤ ਗੱਲ ਆ। ਨਹੀਂ ਨਹੀਂ, ਗਲਤ ਗੱਲ ਨਹੀਂ ਯਾਰ, ਤੇਰੀ ਕਸਮ ਮੈਂ ਇਹਨੂੰ ਰਾਹ ਦੇਤਾ ਬਾਬੇ ਨੂੰ, ਇਹਦੀ ਕਦਰ ਕਰੀ ਹੈ।
ਤੇ ਤੇਰੀ ਵੀ ਕਦਰ ਕਰੀ ਜਾਂਦਾ
ਨਹੀਂ, ਮੇਰੀ ਕਦਰ ਕੀ ਕਰੀ ਤੇ ਇੰਨੇ ਦੀ ਮੈਂ ਤੜਕੇ ਤੇ ਫੜਾ ਦਿੰਦਾ ਫਿਰ ਇਹਨੂੰ। ਉਹ ਨਾ ਕਿਉਂ ਗੁੰਜੀ ਜਾਂਦਾ ਉੱਤੇ ਖਸਮਾ? ਉਹ ਯਾਰ ਯਾਰ ਪਾਗਲ ਹੈ ਤੂੰ।
ਲੈ ਪੈਸੇ ਦੇ।
ਹੋਰ ਕੀ ਐਵੇਂ ਪੂੰਜੀ ਜਾਂਦਾ ਬਾਬਾ ਮੰਗੇ, ਨਹੀਂ ਹੋਣੀ ਯਾਰ,
15।
ਨਹੀਂ ਹੋਣੀ, ਨਾ ਕੱਢੀ ਪੈਸੇ, ਤੇਰੀ ਕਸਮ ਨਹੀਂ ਹੋਣੀ।
ਕਿਉਂ ਐਵੇਂ ਹੋਇਆ ਹੋਇਆ
ਨਹੀਂ, ਮੈਂ ਇਹਨੂੰ ਰਾਹ ਦੇ
ਇੱਕ ਗੱਲ ਸੁਣ,
ਚੀਦੀ ਤੜਕੇ ਦਾ 30 ਤੋਂ ਘੱਟ ਰਾਹ ਨਹੀਂ ਦਿੱਤਾ।
ਲਵੇ ਤਾਂ ਹੋ ਜਾਂਦਾ ਉਹ ਲਵੇ ਤਾਂ ਕੋਈ
ਨਹੀਂ ਲਵੇ ਹੋਣਾ, ਨਹੀਂ ਲਵੇ ਹੋ ਨਹੀਂ ਹੋਣਾ।
ਬੜੀ ਗੁੱਟੀ ਨਹੀਂ, ਬੜੀ ਬੈਦੀ ਵਾਲੀ ਗੁੱਟੀ ਨਹੀਂ।
17 ਕਹਿੰਦਾ।
ਓਏ ਆ ਜਾ ਆ ਜਾ, ਤੈਨੂੰ 15 ਮਿਲਣਾ, 2000 ਮੇਰਾ ਗਾ। ਮੈਂ ਕੋਈ ਇਹਦੇ ਚ ਥੋੜੋ ਹੈ।
ਨਹੀਂ, ਮੈਂ ਦੇਣੀ ਨਹੀਂ ਬਾਬਾ। ਨਹੀਂ ਨਹੀਂ, ਮੈਂ ਦੇਣੀ ਨਹੀਂ, ਮੈਂ ਨਹੀਂ ਦੇਣੀ। ਨਹੀਂ ਹੋਣੀ ਬਾਬੇ ਮੰਗੇ, ਨਹੀਂ ਹੋਣੀ, ਕਸਮ ਲੱਗੇ ਯਾਰ, ਮੈਂ ਮੋੜਦਾ ਤੂੰ।
ਫੜ ਲਾ ਹੁਣ ਨਾ
ਮੋੜੀ ਦਾ ਨਹੀਂ ਹੁੰਦਾ।
ਤੇਰੀ ਕਦਰ ਕਰੀ ਐ, 30 ਤੋਂ ਘੱਟ ਰਾਹ ਨਹੀਂ ਦਿੱਤਾ 25।
ਇੱਕ ਗੱਲ ਹੋਰ ਦੱਸਦਾ ਤੈਨੂੰ, ਸੁਣ ਲਾ, ਜੇ ਤਾਂ ਕਿਸੇ ਦੀਦ ਨੂੰ ਮੈਂ ਦਿੰਨਾ।
ਨਹੀਂ, ਮੈਂ ਮੋੜਦਾ ਨਹੀਂ, ਮੋੜਦਾ ਨਹੀਂ ਮੋੜਦਾ।
ਹੋਇਆ ਹੋਇਆ ਕਰੀਦਾ ਹੁੰਦਾ।
अब हटाओ यार, छोड़ो।
ਨਹੀਂ ਨਹੀਂ, ਲੈ ਜਾ ਤੂੰ, ਨਹੀਂ ਹੋਣੀ ਬਾਬਾ, ਨਹੀਂ ਹੋਣੀ, ਨਹੀਂ ਹੋਣੀ, ਕਹੋ ਨਹੀਂ ਹੋਣੀ, ਮੰਨੀ ਦੀ ਹੁੰਦੀ ਹੈ।
ਉਹ ਜਿਹੜੀ ਗੱਲ ਕਹੀਏ ਮੰਨੀ ਦਾ ਹੁੰਦਾ।
ਨਹੀਂ ਹੋਣੀ, ਤੇਰੀ ਕਸਮ, ਮੈਂ ਤੈਨੂੰ ਰਾਹ ਦਿੱਤਾ, ਯਕੀਨ ਮੰਨੀ, ਤੈਨੂੰ ਰਾਹ ਦਿੱਤਾ। ਆਹ ਗੱਲ ਕਹੀ ਹੁੰਦੀ ਕਿਸੇ ਦੀ ਦੌਣੀ ਤੇ ਹੁੰਦੀ ਹੈ ਤੜਕੇ ਵੀ।
ਆ ਫੜ, ਗਿਣ ਪੈਸੇ।
ਪੈਸੇ ਗਿਣ ਲੂ ਪਹਿਲਾਂ ਮੈਨੂੰ।
ਓਏ ਬਾਹਲਾ ਨਹੀਂ ਬੋਲੀਦਾ ਹੁੰਦਾ ਨਾ।
ਉਹ ਦੱਸ ਤਾਂ ਦੇ।
ਇਹ ਮੈਨੂੰ ਕਹਿੰਦਾ ਵੀ ਐਂ ਕਹਿਤਾ ਉਹਨਾਂ ਨੇ ਆ ਕੇ, ਇਹਨਾਂ ਨੇ 10 ਲਾਤਾ, ਕਹਿੰਦਾ ਸ਼ਾਇਦ 15 ਲਾਉਂਦਾ। ਮੈਂ ਕਿਹਾ ਜਾਂ 15 ਦੀ ਹੋ ਗਈ। ਕਹਿੰਦਾ ਨਹੀਂ ਦੇਣੀ। ਮੈਂ ਕਿਹਾ 2000 ਦਲਾਲੀ ਹੈ, 17 ਦੀ ਹੋ ਗਈ, ਜਾਂ ਜਾਣ ਦੇ।
ਇਹ ਕਿੰਨੇ ਆ ਹੁਣ ਮੈਨੂੰ ਐਂ ਦੱਸ।
ਤੂੰ ਪੈਸੇ ਗਿਣ, ਤੈਨੂੰ ਹੋਰ ਦਿੰਨਾ।
ਉਹ ਪਹਿਲਾਂ ਸੌਦਾ ਤਾਂ ਫਾਈਨਲ ਕਰ ਲੈ।
ਹੋ ਗਿਆ ਫਾਈਨਲ।
ਨਹੀਂ, 17 ਦੀ ਨਹੀਂ ਹੋਣੀ ਬਾਬਾ, ਅੱਲਾ ਨਹੀਂ ਹੋਣੀ, ਗਲਤ ਗੱਲ ਨਹੀਂ ਕਰਦਾ ਮੈਂ।
ना होनी हो छोड़ यार।
ਯਕੀਨ ਮੰਨੀ, ਤੈਨੂੰ ਮੈਂ ਦੇ ਕੇ ਰਾਜੀ ਹਾਂ, ਪਰ ਤੂੰ ਕਸਾਈਆਂ
ਫਿਰ ਹੁਣ ਕਿਉਂ ਮੋੜੀ ਨਾ ਹੋਇਆ?
ਕਸਾਈਆਂ ਚ ਨਹੀਂ, ਤੂੰ ਜਿਆਦੇ ਸਿਆਣਪ ਚ ਵੜਦਾ।
ਨਹੀਂ ਜ਼ਿਆਦੇ ਸਿਆਣ, ਨਹੀਂ ਸਿਆਣ ਵਿੱਚ ਪੜਿਆ, ਤੈਨੂੰ ਮੈਂ ਦੇ ਕੇ
ਗੱਲ ਤੂੰ ਸਿਆਣਪ ਚ ਵੜਦਾ। ਔਰ ਇਹਦੇ ਪੈਸੇ
अब रहने दो, अच्छी भैंस है।
ਮੁਝੇ ਇਹ ਨਹੀਂ ਪਤਾ ਚੱਲਤਾ। ਵਧੀਆ ਵਧੀਆ, ਅੱਛਾ ਹਾਂ ਜੀ, ਦੱਸ ਦੱਸ ਫਿਰ ਕੋਈ ਗੱਲ।
ਤੁਸੀਂ ਦੱਸੋ। ਨਹੀਂ, ਤੁਸੀਂ ਦੱਸੋ।
ਕੋਈ ਗੱਲ ਕਹੇ ਕੋਈ, ਜੇ ਨੇੜੇ ਇਹਨੂੰ ਵੇਚਣ ਵਾਲੀ ਗੱਲ ਕਹੇਗਾ ਉਹ ਜੀ ਕੋਈ ਹੈ।
ਲੈ ਜਾਓ 180 ਦੀ। 180 ਦੀ ਲੈ ਜਾਓ। ਮੈਂ ਤੁਸੀਂ ਸਮਝਾ ਦਿਓ ਫਿਰ, ਮੈਨੂੰ ਲੱਗਿਆ ਉਹਦਾ ਆਪਾਂ ਹਾਂ ਨਾ ਆਪਾਂ ਕਰਨੀ ਹੈ ਫਿਰ।
20 ਦੀ ਕਰਦੇ ਆ।
ਕੋਈ ਗੱਲ ਹੀ ਕੋਈ ਨਹੀਂ ਤਾਂ 40 ਵੀ ਲੱਗ ਗਿਆ, 45 ਵੀ ਲੱਗ ਗਿਆ, 46 ਵੀ ਲੱਗ ਗਿਆ।
ਨਹੀਂ, ਤੇਰਾ ਮਾਲ ਆ ਯਾਰ, ਉਵੇਂ ਨਹੀਂ ਇਹਦੇ ਤੇ ਲੱਗਣਾ।
ਨਹੀਂ ਨਹੀਂ, ਹਾਂ। ਨਹੀਂ ਨਹੀਂ, ਉਹ ਨਹੀਂ ਨਹੀਂ, ਬਿਲਕੁਲ
ਜਾਇਜ਼ ਮੁੱਲ ਜਿਹੜਾ ਭਾਗ ਆ ਉਹ ਲੱਗਣਾਗਾ। ਮੈਂ ਇਹ ਨਹੀਂ ਕਹਿੰਦਾ ਵੀ ਲੱਗਣਾ ਨਹੀਂ, ਲੱਗਣਾ, ਮੈਂ ਵੀ ਲਾਉਣਾ ਹੈ।
ਲੱਗਣਾ ਹੀ ਨਹੀਂ। ਨਹੀਂ, ਸਹੀ ਹੈ, ਸਹੀ ਹੈ ਜੀ। ਨਾ ਨਾ, ਬਿਲਕੁਲ ਲਾਣਾ ਜੀ, ਬਿਲਕੁਲ ਲਾਣਾ ਜੀ।
ਕੋਈ ਜਾਇਜ਼ ਗੱਲ ਨਾ ਕੋਈ।
ਨਹੀਂ ਜਾਇਜ਼।
ਤੁਸੀਂ ਕਿੰਨੇ ਦੀ ਕਹਿਤਾ ਹੁਣ?
160 ਦੀ ਹਾਂ ਨਾ ਹੋਣੀ ਹੈ ਜੀ।
ਕਿੰਨਾ ਦੁੱਧ ਆ ਵੀਰ?
ਥੱਲੇ ਨਹੀਂ ਨਾ ਬਣੀ ਮੈਂ। ਨਹੀਂ ਜੀ, ਉਹ ਗੱਲ।
ਬਸ ਮੈਂ ਆਹ ਦੇ ਦਵਾ, ਡੇਢ ਚ ਦੇ ਦਿੰਦੇ ਆ।
ਕਿੰਨੇ ਦੀ ਦੋਗੇ? ਡੇਢ ਚ ਪਹਿਲੇ।
ਨਹੀਂ, ਤੁਸੀਂ ਗੱਲ ਕਰੋ ਨਾ ਲੈਣ ਦੇਣ ਵਾਲੀ, ਆ ਜਾਓ, ਦੇ ਦਿੰਦੇ ਮੱਝ ਤੁਹਾਨੂੰ। ਸੀਂਗ ਤੋਂ ਟੁੱਟਾ ਵਾ। ਹਾਂ, ਹੈ ਸੀਨ।
ਚੱਲ ਇਹਦਾ ਜਦਾਈ ਸਾਨੂੰ। ਹੋਰ ਸੁਣਾਓ, ਠੀਕ ਹੈ? ਹੋਰ ਆਓ, ਚਾਹ ਪਾਣੀ ਪਿਆ ਦੇਣਾ ਮੈਂ।